ਜਹਾਂਗੀਰ ਨੂੰ, ਚੰਦੂ ਨੂੰ, ਗੁਰਦਿੱਤੇ ਭੜਪੂੰਜੇ ਨੂੰ ਚੁੱਭਦੀ ਕੀ? ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਨੂੰ ਕਹਿੰਦੇ ਕੁਝ ਨਹੀਂ। ਇਹ ਪਹਾੜੀ ਰਾਜੇ ਕਿਉਂ ਘੇਰਾ ਪਾ ਕੇ ਬੈਠੇ ਅਨੰਦਪੁਰ ਸਾਹਿਬ ਨੂੰ? ਪਾਤਸ਼ਾਹ ਤੇ ਸਗੋਂ ਉਹਨਾਂ ਦੀ ਕਈ ਵਾਰੀ ਮਦਦ ਕਰਦੇ ਪਹਾੜੀ ਰਾਜਿਆਂ ਦੀ। ਤੁਹਾਨੂੰ ਪਤਾ ਹੋਏਗਾ ਜਿਹੜਾ ਪਹਿਲਾ ਭੰਗਾਣੀ ਦਾ ਯੁੱਧ ਹੋਇਆ, ਭੀਮ ਚੰਦ ਰਾਜੇ ਦਾ ਬੇਟਾ ਅਜਮੇਰ ਚੰਦ, ਉਹ ਫਤਿਹ ਸ਼ਾਹ ਦੀ ਬੇਟੀ ਨਾਲ ਮੰਗਿਆ ਸੀ, ਉੱਥੇ ਵਿਆਹ ਸੀ ਉਹਦਾ। ਤੇ ਫਤਿਹ ਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਬਹੁਤ ਵੱਡਾ ਸੇਵਕ ਸੀ, ਬਹੁਤ ਵੱਡਾ ਸੇਵਕ ਸੀ। ਉਹਨੇ ਸੱਦਾ ਪੱਤਰ ਦਿੱਤਾ ਮਹਾਰਾਜ ਨੂੰ ਵੀ ਤੁਸੀਂ ਵੀ ਮੇਰੀ ਬੇਟੀ ਦੇ ਵਿਆਹ ਤੇ ਆਓ। ਪਾਤਸ਼ਾਹ ਤਿਆਰੀ ਕਰਕੇ ਬੈਠੇ, ਆਪਣੇ ਸਿੱਖਾਂ ਦੇ ਹੱਥ ਸੁਗਾਤਾਂ ਭੇਜੀਆਂ। ਪਰ ਭੀਮ ਚੰਦ ਰਾਜਾ ਜਿਹੜਾ ਸੀ ਉਹ ਔਖਾ ਬਹੁਤ ਸੀ, ਉਹਨੂੰ ਤਕਲੀਫ ਬਹੁਤ ਸੀ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਖੁਸ਼ ਨਹੀਂ ਸੀ। ਪੁੱਛੋ ਕਿਉਂ ਨਹੀਂ ਸੀ ਖੁਸ਼? ਉਹਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਸੀ। ਉਹ ਉਹ ਪ੍ਰੋਬਲਮ ਅੱਜ ਸਮਾਜ ਵਿੱਚ ਵੀ ਹੈਗੀ ਹੈ। ਕਿਉਂਕਿ ਇੱਕ ਵਾਰ ਕਿਤੇ ਭੀਮ ਚੰਦ ਰਾਜੇ ਨੇ ਜਦੋਂ ਪਹਿਲੀ ਵਾਰ ਨਗਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੱਜਿਆ ਨਾ, ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਨਗਾਰਾ ਵੱਜਿਆ, ਤੇ ਭੀਮ ਚੰਦ ਰਾਜੇ ਨੇ ਆਪਣੇ ਪ੍ਰੋਹਤ ਨੂੰ ਪੁੱਛਿਆ ਸੀ, ਪ੍ਰੇਮੇ ਪ੍ਰੋਹਤ ਨੂੰ, ਉਹਨੂੰ ਆਂਦਾ ਵੀ ਇਹ ਕਿਹਦਾ ਨਗਾਰਾ ਵੱਜਿਆ? ਕਿਉਂਕਿ ਅਸੀਂ ਰਾਜੇ ਹਾਂ, ਨਗਾਰੇ ਤੇ ਸਾਡੇ ਵੱਜਣੇ ਚਾਹੀਦੇ ਆ, ਇਹ ਕਿਹਦਾ ਨਗਾਰਾ ਵੱਜਿਆ? ਤੇ ਪ੍ਰੇਮਾ ਪੋਹਤ ਇਸ ਗੱਲੋਂ ਇਮਾਨਦਾਰ ਸੀ, ਉਹਨੇ ਗੱਲ ਸੱਚੀ ਬੋਲੀ। ਪਤਾ ਕਿਹੜੀ ਬੋਲੀ ਵਾਲ ਉਹਨੇ? ਉਹ ਕਹਿੰਦਾ, ਰਾਜਨ, ਇਹ ਉਸ ਦਾਦੇ ਦੇ ਉਸ ਦਾਦੇ ਦੇ ਪੋਤਰੇ ਦਾ ਨਗਾਰਾ ਹੈ ਜਿਹਦੇ ਦਾਦੇ ਨੇ ਤੁਹਾਡੇ ਦਾਦੇ ਨੂੰ ਗਵਾਲੀਅਰ ਦੀ ਜੇਲ੍ਹ ਚੋਂ ਬਵੰਜਾ ਰਾਜਿਆਂ ਸਮੇਤ ਰਿਹਾ ਕਰਾਇਆ ਸੀ। ਦੁਬਾਰਾ ਬੋਲਾਂ ਜੀ। ਉਹਦਾ ਇਹ ਨਗਾਰਾ ਕਿਹਦਾ ਵੱਜਿਆ? ਭੀਮ ਚੰਦ ਰਾਜੇ ਪੁੱਛਿਆ। ਆਂਦਾ ਜੀ ਉਸ ਦਾਦੇ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਦਾਦਾ ਹੋ ਗਿਆ, ਉਸ ਦਾਦੇ ਦੇ ਪੋਤਰੇ ਦਾ, ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੋ ਗਏ, ਪਿਤਾ ਗੁਰੂ ਤੇਗ ਬਹਾਦਰ ਸਾਹਿਬ ਹੋ ਗਏ। ਇਹਨੂੰ ਕਹਿੰਦੇ ਨੇ ਜੁਰਤ ਨਾਲ ਗੱਲ ਕਰਨੀ। ਖਾਂਦਾ ਉਹ ਭੀਮ ਚੰਦ ਰਾਜੇ ਦਾ ਤੇ ਸੱਚ ਬੋਲਤਾ। ਤੇ ਜੇ ਉਹਦੀ ਜਗ੍ਹਾ ਅੱਜ ਕੋਈ ਸਾਡੇ ਵਰਗਾ ਹੁੰਦਾ ਬਹਿਰੂਪੀਆ ਬੰਦਾ, ਉਹਨੇ ਗੱਲ ਸੱਚ ਬੋਲਣ ਦੀ ਹਿੰਮਤ ਕਰਨੀ ਨਹੀਂ ਸੀ, ਹਿੰਮਤ ਨਹੀਂ ਸੀ ਕਰਨੀ, ਉਹਨੇ ਸੱਚ ਬੋਲੀ ਜੀ। ਉਹਨੇ ਕਿਹਾ ਭਾਵੇਂ ਗੁੱਸਾ ਲੱਗੇ, ਪਰ ਉਹਦਾ ਭੀਮ ਚੰਦ ਰਾਜੇ, ਇਹ ਉਸ ਦਾਦੇ ਦੇ ਪੋਤਰੇ ਦਾ ਨਗਾਰਾ ਹੈ ਜਿਹਦੇ ਦਾਦੇ ਨੇ ਤੁਹਾਡੇ ਦਾਦੇ ਨੂੰ ਬਵੰਜਾ ਰਾਜਿਆਂ ਸਮੇਤ ਗਵਾਲੀਅਰ ਦੀ ਜੇਲ੍ਹ ਚੋਂ ਰਿਹਾ ਕਰਾਇਆ ਸੀ। ਉਹ ਕਹਿੰਦਾ ਮੈਂ ਵੇਖਣਾ ਚਾਹੁੰਦਾ ਇੱਕ ਵਾਰ ਦਰਬਾਰ ਉਹਨਾਂ ਦਾ, ਮੈਂ ਵੀ ਵੇਖਣਾ ਚਾਹੁੰਦਾ। ਹੁਣ ਆਇਆ ਉਹ ਕੋਈ ਸ਼ਰਧਾ ਧਾਰ ਕੇ ਨਹੀਂ ਸੀ, ਉਹ ਵੇਖਣ ਆਇਆ ਸੀ। ਕਈ ਵਾਰੀ ਆਪਣੇ ਘਰਾਂ 'ਚ ਵੀ ਕਈ ਬੰਦੇ ਸਿਰਫ ਤੁਹਾਨੂੰ ਮਿਲਣ ਨਹੀਂ ਆਉਂਦੇ, ਉਹ ਤੁਹਾਡਾ ਘਰ ਬਾਹਰ ਵੇਖਣ ਆਉਂਦੇ ਵੀ ਇਹਦੇ ਘਰ ਕਿੰਨਾ ਕੁ ਫਰਨੀਚਰ ਪਿਆ, ਇਹਨੇ ਪੱਥਰ ਕਿਹੜਾ ਲਾਇਆ ਘਰ 'ਚ, ਦਰਵਾਜ਼ੇ ਇਹਦੇ ਕਿੱਦਾਂ ਦੇ ਆ।
ਇਹਨਾਂ ਦੇ ਘਰ 'ਚ ਸਮਾਨ ਕਿੱਦਾਂ ਦਾ ਖਾਣ ਪੀਣ ਦਾ। ਸਾਰੇ ਗੁੱਸਾ ਨਾ ਮਨਾਇਓ, ਸਾਰੇ ਇੱਕ ਦੂਜੇ ਘਰ ਮਿਲਣ ਨਹੀਂ ਆਉਂਦੇ। ਭੀਮ ਚੰਦ ਵਰਗੀ ਰੂਹ ਵੀ ਕਈਆਂ ਵਿੱਚ ਹੁੰਦੀ ਆ। ਉਹ ਭੀਮ ਚੰਦ ਰਾਜਾ ਵੀ ਆਇਆ ਇਸੇ ਭਾਵਨਾ ਦੇ ਨਾਲ, ਮੈਂ ਵੇਖਾਂ ਤੇ ਸਹੀ। ਉਹ ਜਦੋਂ ਅਨੰਦਪੁਰ ਸਾਹਿਬ ਆਇਆ ਤੇ ਉਹਨੇ ਵੇਖਿਆ ਵੀ ਪ੍ਰਸਾਦੀ ਹਾਥੀ ਇੱਥੇ, ਇੱਥੇ ਗੁਰੂ ਪਾਤਸ਼ਾਹ ਦੇ ਕੋਲ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਸੋਹਣੀਆਂ, ਇਹ ਤਾਂ ਰਾਜਿਆਂ ਕੋਲ ਚਾਹੀਦੀਆਂ, ਇਹ ਤਾਂ ਸਾਡੀ ਪਰਜਾ ਦਾ ਇੱਕ ਆਮ ਇਨਸਾਨ ਆ, ਇਹਦੇ ਕੋਲ ਇੱਦਾਂ ਚੀਜ਼ਾਂ ਕਿੱਦਾਂ ਹੋਈਆਂ? ਉਹ ਅੰਦਰੋਂ ਤਕਲੀਫ ਸੀ ਉਹਨੂੰ, ਉਹ ਚੁੱਭਦੀਆਂ ਸੀ ਉਹਨੂੰ। ਕਈ ਵਾਰੀ ਇਨਸਾਨ ਨੂੰ ਨਾ ਆਪਣਾ ਫਰਨੀਚਰ ਨਹੀਂ ਮਾੜਾ ਲੱਗਦਾ, ਆਪਣਾ ਸੋਫਾ, ਆਪਣਾ ਫਰਨੀਚਰ, ਆਪਣਾ ਬੈੱਡ, ਆਪਣੀਆਂ ਚੀਜ਼ਾਂ ਮਾੜੀਆਂ ਨਹੀਂ ਲੱਗਦੀਆਂ, ਪਰ ਜਦੋਂ ਦੂਜੇ ਦੀਆਂ ਚੰਗੀਆਂ ਵੇਖਦਾ ਨਾ, ਆਪਣੀ ਗੱਡੀ ਨਹੀਂ ਮਾੜੀ ਲੱਗਦੀ, ਪਰ ਜਦੋਂ ਦੂਜੇ ਦੀ ਚੰਗੀ ਗੱਡੀ ਵੇਖਦਾ ਨਾ, ਉਦੋਂ ਜੈਲਸੀ ਹੁੰਦੀ ਆ ਵੀ ਹਾਏ ਇਹ ਮੇਰੇ ਤੋਂ ਅੱਗੇ ਕਿੱਦਾਂ ਲੰਘ ਗਿਆ। ਉਹ ਭੀਮ ਚੰਦ ਵਾਲੀ ਰੂਹ ਅੱਜ ਕਈਆਂ ਵਿੱਚ ਹੈਗੀ ਆ, ਜਿਹਨੂੰ ਆਪਾਂ ਸਾੜਾ ਕਹਿੰਦੇ ਆ, ਜਿਹਨੂੰ ਆਪਾਂ ਕਹਿੰਦੇ ਕਿਸੇ ਦੀ ਤਰੱਕੀ ਵੇਖ ਕੇ ਅੰਦਰੋਂ ਤਕਲੀਫ ਹੋਣੀ। ਭੀਮ ਚੰਦ ਉਹ ਰਾਜਾ ਸੀ, ਇਹਨੂੰ ਜੈਲਸੀ ਸੀ ਬਹੁਤ ਵੱਡੀ। ਇਹਨੇ ਫਿਰ ਜਦੋਂ ਇਹ ਵੇਖਿਆ ਵੀ ਮੇਰਾ ਤੇ ਮੈਂ ਜਿਸ ਗੁਰੂ ਜਿਸ ਗੁਰੂ ਤੋਂ ਮੈਂ ਸੜਦਾ ਵਾਂ, ਮੇਰਾ ਮੇਰੇ ਕੁੜਮ ਨੇ ਉਹਨੂੰ ਸੱਦਾ ਪੱਤਰ ਦਿੱਤਾ ਮੇਰੇ ਪੁੱਤ ਦੇ ਵਿਆਹ ਤੇ ਉਹਨੂੰ। ਇੱਥੋਂ ਭੰਗਾਣੀ ਦਾ ਯੁੱਧ, ਭੰਗਾਣੀ ਦਾ ਪਹਿਲਾ ਯੁੱਧ ਇੱਥੋਂ ਹੋਇਆ ਸੀ। ਉਹਨੇ ਫਿਰ ਭੀਮ ਚੰਦ ਰਾਜੇ ਨੂੰ ਕਿਹਾ, ਆਪਣੇ ਕੁੜਮ ਨੂੰ, ਕਿ ਜੇ ਤੁਸੀਂ ਗੁਰੂ ਦੀਆਂ ਦਿੱਤੀਆਂ ਹੋਈਆਂ ਸੌਗਾਤਾਂ, ਗਿਫਟ ਜਿਹੜੇ ਆ, ਤੋਹਫੇ ਆ, ਉਹ ਲੈਣੇ ਆ, ਤੇ ਮੈਂ ਆਪਣੇ ਪੁੱਤਰ ਦਾ ਵਿਆਹ ਤੁਹਾਡੀ ਧੀ ਨਾਲ ਨਹੀਂ ਕਰਨਾ। ਹੁਣ ਤੁਹਾਨੂੰ ਪਤਾ ਧੀਆਂ ਦੇ ਰਿਸ਼ਤਿਆਂ ਵੇਲੇ ਬਾਪ ਨੂੰ ਮਜਬੂਰ ਹੋਣਾ ਪੈਂਦਾ ਕਈ ਵਾਰੀ। ਉਹ ਵੀ ਬਾਪ ਸੀ, ਉਹਨੇ ਕਿਹਾ ਵੀ, ਉਹਨੇ ਪਰਿਵਾਰ ਨਾਲ ਸਲਾਹ ਕੀਤੀ, ਉਹ ਆਂਦਾ ਵੀ ਮੈਂ ਆਪਣੀ ਧੀ ਦਾ ਰਿਸ਼ਤਾ ਕਰਨਾ ਚਾਹੁੰਦਾ, ਪਰ ਮੇਰਾ ਗੁਰੂ ਨਾਲ ਵੀ ਬਹੁਤ ਪਿਆਰ ਆ, ਗੁਰੂ ਦੀ ਰਿਸਪੈਕਟ ਬਹੁਤ ਕਰਦਾ ਸੀ ਉਹ, ਗੁਰੂ ਦਾ ਸਤਿਕਾਰ, ਸਾਰੇ ਰਾਜੇ ਇੱਕੋ ਜਿਹੇ ਵੀ ਨਹੀਂ ਸੀ ਹੈਗੇ। ਪਰ ਪਰਿਵਾਰ ਨਾਲ ਸਲਾਹ ਕਰਕੇ ਉਹਨੇ ਜਿਹੜੀਆਂ ਸੁਗਾਤਾਂ ਆਈਆਂ ਸੀ ਉਹ ਵਾਪਸ ਮੋੜ ਦਿੱਤੀਆਂ। ਹੁਣ ਜਦੋਂ ਜਿੰਨੀਆਂ ਤੋਹਫੇ ਜਿਹੜੇ ਆਏ ਸੀ ਉਹ ਵਾਪਸ ਮੋੜੇ। ਹੁਣ ਭੀਮ ਚੰਦ ਰਾਜੇ ਹੋਣੀ ਪਤਾ ਕੀ ਸੋਚਦੇ ਆ ਵੀ ਸੁਗਾਤਾਂ ਹੈਗੀਆਂ ਮਹਿੰਗੀਆਂ ਵਾ, ਇੱਦਾਂ ਅਸੀਂ ਲੈਣੀਆਂ ਨਹੀਂ, ਖੋਹ ਕੇ ਲੈਣੀਆਂ ਇਹਨਾਂ ਕੋਲੋਂ, ਵੀ ਇਹਨਾਂ ਕੋਲੋਂ ਸਿੱਖ ਲੈ ਚੱਲੇ ਵਾਪਸ, ਅਸੀਂ ਰਸਤੇ ਜੰਗ ਕਰਾਂਗੇ ਇਹਨਾਂ ਦੇ ਨਾਲ, ਖੋਹ ਕੇ ਇਹਨਾਂ ਕੋਲ ਲੈਵਾਂਗੇ। ਨਾਲੇ ਇਹ ਵੀ ਹੋਊਗਾ ਵੀ ਅਸੀਂ ਤੁਹਾਡੇ ਕੋਲੋਂ, ਤੁਸੀਂ ਸਾਨੂੰ ਗਿਫਟ ਥੋੜ੍ਹਾ ਦਿੱਤਾ, ਅਸੀਂ ਤੁਹਾਡੇ ਕੋਲ ਜੰਗ ਕਰਕੇ ਤੁਹਾਡੇ ਕੋਲੋਂ ਖੋਹੀਆਂ ਵਾਂ। ਪਰ ਬੜੇ ਪੰਜਾਬੀ ਸਿੱਖ ਇੱਦਾਂ ਦੇ ਆ ਵੀ ਪਿਆਰ ਨਾਲ ਭਾਵੇਂ ਜਾਨ ਦੇ ਦੇਣ, ਪਰ ਜਦੋਂ ਕੋਈ ਧੱਕੇ ਨਾਲ ਖੋਹਣ ਆਊਗਾ ਉਦੋਂ ਤੇ ਅਗਲੇ ਫਿਰ, ਜਿੱਦਾਂ ਆਪਣੀ ਕਹਾਵਤ ਨਹੀਂ ਆ ਵੀ ਉੱਦਾਂ ਭਾਵੇਂ ਕਿਸੇ ਨੂੰ ਗੁੜ ਦਸ ਕਿਲੋ ਚੁਕਾ ਦੇਣ, ਪਰ ਜੇ ਧੱਕੇ ਨਾਲ ਕੋਈ ਗੰਨਾ ਵੀ ਕੱਢੇਗਾ ਕਈ ਵਾਰੀ ਖੇਤ ਦੇ ਵਿੱਚੋਂ, ਤੇ ਕਈ ਵਾਰੀ ਉਹ ਵੱਢਣ ਤੱਕ ਜਾਂਦੇ ਵੀ ਤੇਰੀ ਹਿੰਮਤ ਕਿੱਦਾਂ ਪਈ ਮੇਰੇ ਖੇਤ 'ਚ ਪੈਰ ਪਾਉਣ ਦੀ ਵੀ। ਹੁਣ ਜਦੋਂ ਜਿੱਦ 'ਚ ਗੱਲ ਆ ਗਈ ਸਿੱਖਾਂ ਦੀ, ਫਿਰ ਉਹਨਾਂ ਪਰਵਾਹ ਨਹੀਂ ਕੀਤੀ। ਫਿਰ ਇੱਧਰ ਵੀ ਉਹਨਾਂ ਸੋਚਿਆ ਤੇ ਮੁੱਠੀ ਭਰ ਤੇ ਇੱਥੇ ਸਿੱਖ ਖਲੋਤੇ ਆ, ਇਹਨਾਂ ਨੇ ਕਿਹੜਾ ਸਾਡਾ ਮੁਕਾਬਲਾ ਕਰ ਲੈਣਾ। ਤੇ ਹੈ ਵੀ ਇੱਦਾਂ ਸੀ, ਉਹਨਾਂ ਦੀ ਫੁੱਲ ਤਿਆਰੀ ਸੀ, ਇੱਧਰ ਤਿਆਰੀ ਵੀ ਕੋਈ ਨਹੀਂ ਸੀ। ਪਰ ਇੱਧਰ ਪਾਤਸ਼ਾਹ ਜੀ ਸ਼ੁਰੂ ਤੋਂ ਆਪਣੇ ਬੱਚਿਆਂ ਨੂੰ, ਸਿੱਖਾਂ ਨੂੰ, ਜਿਨ੍ਹਾਂ ਵਿੱਚ ਦਰਮਿਆਨੇ ਇਨਸਾਨ ਜਿਹੜਾ ਕੋਈ ਘਾਹ ਖੋਤਣ ਵਾਲਾ, ਜੇ ਕੋਈ ਹਲਵਾਈ ਹੈ, ਪਹਿਲਾ ਭੰਗਾਣੀ ਦਾ ਯੁੱਧ ਹੋਇਆ ਤੇ ਉਹ ਸਾਰੀ ਜੰਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਜਿੱਤ ਹੋਈ। ਮੇਰੇ ਦੱਸਣ ਦਾ ਸਿਰਫ ਇੰਨਾ ਮੰਤਵ ਸੀ ਕਿ ਗੁਰੂ ਪਾਤਸ਼ਾਹ ਜੀ ਦੀ, ਗੁਰੂ ਪਾਤਸ਼ਾਹ ਤੋਂ ਪ੍ਰੋਬਲਮ ਕੀ ਸੀ ਉਹਨਾਂ ਨੂੰ? ਨਾ ਤੇ ਉਹ ਕਿਸੇ ਦੀ ਜ਼ਮੀਨ ਮੱਲ ਕੇ ਬੈਠੇ ਮਹਾਰਾਜ, ਨਾ ਕਿਸੇ ਦੀ ਜ਼ਮੀਨ ਤੇ ਕਬਜ਼ਾ ਕੀਤਾ ਮਹਾਰਾਜ ਨੇ। ਤਕਲੀਫ ਇਹਨਾਂ ਗੱਲਾਂ ਤੋਂ ਹੋਈ ਜਦੋਂ ਪਾਤਸ਼ਾਹ ਨੇ ਖੰਡੇ ਬੋਲ ਖੱਟੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਇੱਕੇ ਬਾਟੇ 'ਚੋਂ ਅੰਮ੍ਰਿਤ ਛਕਾਤਾ। ਹੁਣ ਉਹ ਉੱਚ ਜਾਤੀਏ ਸੀ, ਉਹ ਤੇ ਆਪਣੇ ਬਰਾਬਰ ਨਹੀਂ ਸੀ ਕਿਸੇ ਨੂੰ ਬਹਿਣ ਦਿੰਦੇ। ਉਹਨਾਂ ਆਖਿਆ ਇੱਕੇ ਬਾਟੇ 'ਚੋਂ ਮੂੰਹ ਲਾ ਕੇ ਸਾਰੇ ਪਾਈ ਜਾਂਦੇ ਪੀ ਜਾਂਦੇ ਆ, ਇੱਕੇ ਪੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਦੇ ਆ। ਬਣਾਉਣ ਲੱਗੇ ਇਹ ਨਹੀਂ ਵੇਂਦੇ ਬਣਾਇਆ ਕਿਹਨੇ ਆ, ਸਾਰੇ ਇਕੱਠੇ ਬਹਿ ਕੇ ਖਾ ਜਾਂਦੇ। ਹੁਣ ਜਦੋਂ ਆਪਾਂ ਲੰਗਰ ਬਣਾਉਂਦੇ ਆ, ਲੰਗਰ ਪ੍ਰਸ਼ਾਦਾ ਬਣਾਉਂਦੇ ਹਾਂ ਆਪਾਂ, ਆਪਾਂ ਇਕੱਠੇ ਬਹਿ ਕੇ ਛਕਦੇ ਹਾਂ। ਹੁਣ ਸੰਗਤ ਵਿੱਚ ਬੈਠੇ ਹਾਂ ਆਪਾਂ, ਆਪਾਂ ਨੂੰ ਇਹ ਥੋੜ੍ਹਾ ਪਤਾ ਵੀ ਸਾਡੇ ਸੰਗਤ ਵਿੱਚ ਕਿਹੜਾ ਬੰਦਾ ਕਿਹੜੀ ਜਾਤ ਬਰਾਦਰੀ ਦਾ ਬੈਠਾ। ਆਪਾਂ ਧਾਰਮਿਕ ਸਥਾਨਾਂ 'ਤੇ ਜਾਂਦੇ ਹਾਂ, ਪਰ ਕਦੀ ਸਮਾਂ ਸੀ ਨੀਵੇਂ ਬੰਦੇ ਨੂੰ, ਦਲਿਤ ਬੰਦੇ ਨੂੰ ਧਾਰਮਿਕ ਸਥਾਨਾਂ 'ਤੇ ਬਰਾਬਰ ਬਹਿਣ ਦਾ ਅਧਿਕਾਰ, ਬੋਲੋ ਜੀ, ਅੱਜ ਵੀ ਨਹੀਂ ਹੈਗਾ ਬਹੁਤ ਥਾਵਾਂ 'ਤੇ। ਭਾਰਤ ਦੇਸ਼ ਵਿੱਚ ਇੱਦਾਂ ਦੇ ਧਾਰਮਿਕ ਸਥਾਨ ਹੈਗੇ ਆ ਜਿੱਥੇ ਦਲਿਤ ਬੰਦੇ ਨੂੰ ਅੰਦਰ ਆਉਣ ਦੀ ਆਗਿਆ। ਕੁੱਤਾ ਖੂਹ ਤੋਂ ਪਾਣੀ ਪੀ ਜਾਏ ਤੇ ਕੁੱਤੇ ਪਾਣੀ ਨੂੰ ਕੁਝ ਨਹੀਂ ਹੁੰਦਾ, ਪਰ ਜੇ ਦਲਿਤ ਬੰਦਾ ਖੂਹ ਦੇ ਉੱਤੇ ਚੜ੍ਹ ਹੀ ਜਾਵੇ ਨਾ, ਉਹ ਕਹਿੰਦੇ ਸਾਡਾ ਖੂਹ ਭਿੱਟਿਆ ਗਿਆ, ਹੁਣ ਇਹ ਧੋਣਾ ਪੈਣਾ ਸਾਨੂੰ ਬਾਹਰੋਂ। ਇੱਥੇ ਇੰਨੀ ਗਲਾਨੀ ਸੀ ਆਮ ਦਲਿਤ ਬੰਦੇ ਤੋਂ, ਉਹ ਤੋਂ ਨਫ਼ਰਤ ਸੀ ਵੀ ਜੇ ਤੇਰਾ ਹੱਥ ਲੱਗਿਆ ਗਿਆ ਭਿੱਟਿਆ ਗਿਆ। ਇੱਥੇ ਇਦਾਂ ਹੁੰਦਾ ਰਿਹਾ। ਹੁਣ ਉਹ ਕਿੱਦਾਂ ਬਰਦਾਸ਼ਤ ਕਰਦੇ ਵੀ ਜਿਨ੍ਹਾਂ ਨੂੰ ਅਸੀਂ ਸ਼ੂਦਰ ਤੇ ਦਲਿਤ ਕਹਿੰਦੇ ਆ, ਪਾਤਸ਼ਾਹ ਉਹਨਾਂ ਨੂੰ ਬਰਾਬਰ ਬਿਠਾ ਕੇ ਬੈਠੇ ਆ, ਪਾਤਸ਼ਾਹ ਉਹਨਾਂ ਨੂੰ ਪਿਆਰ ਕਰ ਰਹੇ ਆ। ਆਹ ਤਕਲੀਫ ਸੀ ਉਹਨਾਂ ਨੂੰ, ਬਿਪਰਵਾਦ ਨੂੰ ਇੱਥੋਂ ਤਕਲੀਫ ਸੀ, ਇੱਥੋਂ ਜੰਗ ਸ਼ੁਰੂ ਹੋਈ। ਜੰਗ ਤਾਂ ਵੈਸੇ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਗਈ ਸੀ, ਜਦੋਂ ਬਾਬਰ ਨੂੰ ਜਾਬਰ ਕਹਿਤਾ, ਜਦੋਂ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕਰਤਾ। ਤਾਂ ਜੰਗ ਤੇ ਉਧਰ ਜੇ ਜਨੇਊ ਤੇ ਇੱਕ ਜਰੀਆ ਸੀ ਜਜਮਾਨ ਦੇ ਘਰ ਪ੍ਰਵੇਸ਼ ਕਰਨ ਦਾ, ਉਹ ਕਿੱਦਾਂ ਰਾਤ ਸੁੱਤਾ ਹੋਊਗਾ ਸੋਚ ਕੇ ਵੇਖੋ ਤੁਸੀਂ। ਉਦੋਂ ਤੋਂ ਅਗਲਿਆਂ ਨੇ ਵਿਉਂਤਬੰਦੀਆਂ ਸ਼ੁਰੂ ਕਰ ਦਿੱਤੀਆਂ। ਪਰ ਅਸੀਂ ਕਦੀ ਆਪਣੀ ਕੌਮ ਦੀ ਹਿਸਟਰੀ ਪੜ੍ਹ ਕੇ, ਭੈਣੋ ਇੱਕ ਬੇਨਤੀ ਕਰਾਂ, ਤੁਸੀਂ ਮੇਰੀਆਂ ਸਾਰੀਆਂ ਭੈਣਾਂ ਬੈਠੀਆਂ, ਮੇਰੀਆਂ ਮਾਵਾਂ ਬੈਠੀਆਂ, ਇੱਕ ਵਾਰੀ ਆਪਣੀ ਕੌਮ ਦੀ ਹਿਸਟਰੀ ਪੜ੍ਹਿਓ। ਦੁਨੀਆ ਦੇ ਵਿੱਚ ਹਰ ਮਜ਼ਹਬ ਦੇ ਵਿੱਚ ਨਾ, ਹਰ ਮਜ਼ਹਬ ਦੇ ਵਿੱਚ ਔਰਤ ਵਿੱਚ ਕਿਤੇ ਨਾ ਕਿਤੇ ਕਮੀ ਕੱਢੀ ਗਈ ਹੈ, ਪਰ ਇੱਕੋ ਗੁਰੂ ਨਾਨਕ ਸਾਹਿਬ ਦਾ ਘਰ ਹੈ ਜਿੱਥੇ ਔਰਤ ਨੂੰ ਇੰਨੀ ਰੱਜ ਕੇ ਤਾਰੀਫ ਕੀਤੀ ਗਈ ਹੈ ਵੀ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹਰ ਮਜ਼ਹਬ ਨੇ ਕੋਈ ਨਾ ਕੋਈ, ਮੈਂ ਤੁਹਾਡੇ ਸਾਹਮਣੇ ਦਲੀਲਾਂ ਦੇਣ ਲੱਗਾ ਸੌਖੀਆਂ। ਹਿੰਦੂ ਵੀਰਾਂ ਦੀ ਮੈਂ ਰਿਸਪੈਕਟ ਕਰਦਾ, ਬਹੁਤ ਚੰਗੇ ਨੇਕ ਇਨਸਾਨ ਨੇ, ਪਰ ਕਿਸੇ ਤੁਸੀਂ ਹਿੰਦੂ ਵੀਰ ਨੂੰ ਪੁੱਛਿਓ, ਕਿਸੇ ਮੰਦਰ ਦੇ ਪੁਜਾਰੀ ਨੂੰ ਪੁੱਛਿਓ ਵੀ ਕੀ ਔਰਤ ਜਨੇਊ ਪਾ ਸਕਦੀ ਹੈ? ਤੁਸੀਂ ਪੜ੍ਹੀਆਂ ਲਿਖੀਆਂ ਮੇਰੀਆਂ ਭੈਣਾਂ ਬੈਠੀਆਂ ਜੇ, ਤੁਹਾਡੀਆਂ ਵੀ ਕਈ ਹਿੰਦੂ ਭੈਣਾਂ ਫਰੈਂਡ ਹੋਣੀਆਂ ਨੇ, ਪੁੱਛਿਓ ਉਹਨਾਂ ਨੂੰ ਵੀ ਉਹ ਜਨੇਊ ਪਾ ਸਕਦੀ ਹੈ? ਉਹ ਕਹਿੰਦੇ ਜੇ ਤੂੰ ਨਹੀਂ ਪਾ ਸਕਦੀ, ਪੁੱਛ ਜ਼ਰੂਰ ਜਾ ਕੇ ਵੀ ਜੇ ਮੇਰਾ ਪਤੀ ਪਾਸਦਾ ਮੈਂ ਕਿਉਂ ਨਹੀਂ ਪਾ ਸਕਦੀ? ਜੇ ਜਨੇਊ ਪਾਉਣ ਨਾਲ ਧਰਮ 'ਚ ਬੰਦਾ ਪ੍ਰਵੇਸ਼ ਕਰਦਾ ਤਾਂ ਫਿਰ ਔਰਤ ਨੂੰ ਆਗਿਆ ਨਹੀਂ ਹੈਗੀ। ਇਸਲਾਮ ਦੇ ਵਿੱਚ ਮਰਦ ਨਮਾਜ਼ ਜਦੋਂ ਪੜ੍ਹਨ ਜਾਂਦੇ ਆ, ਔਰਤ ਜੇ ਪੜ੍ਹੂਗੀ ਵੀ ਤੇ ਪਰਦੇ 'ਚ ਪੜ੍ਹੂਗੀ। ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਇਹ ਕਣ ਵਸਿਆ ਹੋਇਆ। ਕ੍ਰਿਸਚਨ ਵਿੱਚ, ਈਸਾਈਆਂ 'ਚ ਗ੍ਰਸਤੀ ਬੰਦਾ ਪੋਪ ਨਹੀਂ ਬਣ ਸਕਦਾ। ਜਿਹੜਾ ਗ੍ਰਸਤੀ ਬੰਦਾ ਹੈ ਤਾਂ ਉਹ ਪੋਪ ਨਹੀਂ ਬਣ ਸਕਦਾ। ਇੱਥੇ ਗ੍ਰਸਤੀ ਗੁਰੂ ਹੈ, ਗੁਰੂ ਨਾਨਕ ਸਾਹਿਬ ਖੁਦ ਗੁਰੂ ਆ, ਗ੍ਰਸਤੀ ਹੈ। ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ, ਸਵਾਏ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਦਸ ਦੀਆਂ ਨੌ ਦੀਆਂ ਨੌ ਪਾਤਸ਼ਾਹੀਆਂ ਗ੍ਰਸਤੀ ਆ। ਤੇ ਗ੍ਰਸਤੀ ਬੰਦਾ ਔਰਤ ਨਾਲ ਬਣਦਾ। ਇਹਦਾ ਮਤਲਬ ਉਹਨਾਂ ਨੂੰ ਔਰਤ ਤੋਂ ਪ੍ਰੋਬਲਮ ਹੈ ਵੀ ਔਰਤ ਰੱਬ ਦੀ ਪ੍ਰਾਪਤੀ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਜਿਹੜੇ ਮਜ਼ਹਬ ਔਰਤ ਨੂੰ ਰੱਬ ਦੀ ਪ੍ਰਾਪਤੀ 'ਚ ਰੁਕਾਵਟ ਮੰਨਦੇ ਹੋਣ ਤੇ ਔਰਤਾਂ ਫੇਰ ਵੀ ਉਹਨਾਂ ਦੇ ਗੁਣ ਗਾਉਂਦੀਆਂ ਹੋਣ, ਇਹਨੂੰ ਕਹਿੰਦੇ ਨੇ ਭਾਵੇਂ ਤੁਸੀਂ ਪੜ੍ਹੇ ਲਿਖੇ ਜੇ, ਤੁਹਾਨੂੰ ਅੰਦਰੋਂ ਸਵਾਇਆ ਹੋਇਆ ਅਗਲੇ ਨੇ।